PW ਮਹਿਕਮਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
PW ਮਹਿਕਮਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ ਹਾਏ, ਹਾਏ ਹਾਏ!
PW ਮਹਿਕਮਾ ਹਾਏ ਹਾਏ!
ਹਾਏ ਹਾਏ, ਹਾਏ ਹਾਏ!
ਲੋਕਾਂ ਦੀਆਂ ਜਾਨਾਂ ਗਵਾਉਣ ਵਾਲੀ PW ਮਹਿਕਮਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
Mukerian gurdaspur ਮੁੱਖ ਮਾਰਗ ਜਿਹੜਾ ਇੰਨੀ ਦਿਨੀ ਹਾਦਸਿਆਂ ਦੇ ਨਾਂ ਤੇ ਜਿਹੜਾ ਜਾਣਿਆ ਜਾਂਦਾ, ਕਿਉਂਕਿ ਨਿੱਤ ਹਾਦਸੇ ਵਾਪਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇੱਕ ਜਿਹੜਾ ਟਰੱਕ ਹੈਗਾ ਲੋਡ ਵਾਲਾ ਬਜਰੀ ਦਾ ਲੱਦਿਆ, ਉਹ ਇਸ ਡਿਵਾਈਡਰ ਦੇ ਵਿੱਚ ਵੱਜ ਚੁੱਕਾ ਵਾ। ਕਈ ਵਾਰ ਲੋਕਾਂ ਵੱਲੋਂ ਜਿਹੜੀ ਡਿਮਾਂਡ ਕੀਤੀ ਗਈ ਹੈ ਕਿ ਜਿਹੜਾ ਡਿਵਾਈਡਰ ਆ ਬੇਢਵਾ ਬਣਾਇਆ ਗਿਆ ਵਾ, ਬੇਤੁਕਾ ਬਣਾਇਆ ਗਿਆ ਵਾ, ਜਿਸ ਦਾ ਮੁੱਖ ਕਾਰਨ ਹੈ ਕਿ ਰੋਡ ਬਿਲਕੁਲ ਛੋਟਾ ਹੈਗਾ, ਪਰ ਜਿਹੜਾ ਡਿਵਾਈਡਰ ਹੈਗਾ, ਡਿਵਾਈਡਰ ਲੋਕਾਂ ਦਾ ਕਹਿਣਾ ਕਿ ਇੱਥੇ ਕੋਈ ਤੁਕਬੰਦੀ ਬਣਦੀ ਨਹੀਂ ਡਿਵਾਈਡਰ ਬਣਾਉਣ ਦੀ, ਜਾਂ ਤਾਂ ਰੋਡ ਚੌੜਾ ਕੀਤਾ ਜਾਵੇ। ਸੋ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੱਕ ਆ, ਟਿੱਪਰ ਆ ਜੋ ਰਾਤ ਦਾ ਬੱਜਰ ਦਾ ਭਰਿਆ, ਬਜ਼ੁਰਗ ਵਿਚਾਰਾ ਸਾਹਮਣੇ ਜੋ ਡਰਾਈਵਰ ਖੜਾ ਵਾ, ਉਹ ਹਾਦਸੇ ਦਾ ਸ਼ਿਕਾਰ ਹੋ ਗਿਆ ਵਾ। ਰਾਤ ਦੇ ਹਨੇਰੇ ਦੇ ਵਿੱਚ ਇਹ ਟਰੱਕ ਜਿਹੜਾ ਹਾਦਸਾਗ੍ਰਸਤ ਜਿੱਥੇ ਹੋਇਆ, ਉੱਥੇ ਕਈ ਲੋਕ ਨੇ ਜਿਹੜੇ ਇਹਦੇ ਵਿੱਚ ਅਕਸਰ ਹੀ ਵੱਜਦੇ ਰਹਿੰਦੇ ਨੇ। ਨਾਅਰੇਬਾਜ਼ੀ ਕਰ ਰਹੇ ਨੇ ਲੋਕ। ਗੱਲਬਾਤ ਕਰ ਲੈਂਦੇ ਆ PWD ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਇਹਨਾਂ ਹਾਦਸਿਆਂ ਨੂੰ ਲੈ ਕੇ। ਇਹ ਕੀ ਕਾਰਨ ਬਣਿਆ ਰਾਤ ਦਾ ਹਾਦਸਾ ਵਾਪਰਨ ਦਾ?
ਦੇਖੋ ਜੀ, ਇੱਥੇ ਪਹਿਲੋਂ ਵੀ ਮੇਰੇ ਖਿਆਲ ਆ ਕਿ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗਵਾ ਬੈਠੇ ਤੇ ਕੀਮਤੀ ਜਿਹੜੀਆਂ ਆਪਣੇ ਵਹੀਕਲ ਹੁੰਦੇ ਆ, ਉਹ ਖਤਮ ਕਰ ਚੁੱਕੇ ਚ ਵੱਜ ਵੱਜ ਕੇ, ਤੇ ਕਾਫੀ ਲੋਕ ਫੱਟੜ ਵੀ ਹੋਏ ਆ। ਤੇ ਅਸੀਂ ਬਹੁਤ ਬੇਨਤੀਆਂ ਕਰ ਚੁੱਕੇ ਆ, ਬਹੁਤ ਅਰਦਾਸਾਂ ਕਰ ਚੁੱਕੇ ਆ ਕਿ ਭਾਈ ਇਹ ਜਿਹੜਾ ਡਿਵਾਈਡਰ ਹੈ ਬਹੁਤ ਗਲਤ ਬਣਿਆ ਵਾ। ਜੇ ਇਹ ਬਣਾਉਣਾ ਹੀ ਸੀ ਤੇ ਪਹਿਲਾਂ ਰੋਡ ਚੌੜਾ ਕਰਨਾ ਚਾਹੀਦਾ ਸੀ। ਤੇ ਇਹ ਜਿਹੜਾ ਡਿਵਾਈਡਰ ਹੈ, ਅਸੀਂ ਸਾਡੇ ਮਾਰਕੀਟ ਕਮੇਟੀ ਵਾਲਿਆਂ ਨੇ, ਮੰਦਰ ਕਮੇਟੀ ਵਾਲਿਆਂ ਨੇ ਰਲ ਕੇ ਅਜੇ ਪਰਸੋਂ ਇੱਥੇ ਲਾਈਟਾਂ ਲਾਈਆਂ ਵਾ ਪੀਲੇ ਰੰਗ ਦੀਆਂ ਕਿ ਦੂਰੋਂ ਆਉਂਦੀ ਗੱਡੀ ਨੂੰ ਪਤਾ ਲੱਗ ਜੇ। ਪਰ ਜਦੋਂ ਹੁਣ ਡਰਾਈਵਰ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਮੈਂ ਇੱਕ ਟਰਾਲੀ ਆ ਰਹੀ, ਉਹਨੂੰ ਕ੍ਰਾਸ ਕਰਨ ਲੱਗਾ, ਮੈਨੂੰ ਕੀ ਪਤਾ ਸੀ ਅਗਾੜੀ ਡਿਵਾਈਡਰ ਹੈ। ਤੇ ਇਹ ਡਿਵਾਈਡਰ ਜਿਹੜਾ ਬਹੁਤ ਗਲਤ ਤਰੀਕੇ ਨਾਲ ਬਣਿਆ ਵਾ। ਪ੍ਰਸ਼ਾਸਨ ਅਗਾੜੀ, PW ਮਹਿਕਮੇ ਅਗਾੜੀ ਸਾਡੀ ਬੇਨਤੀ ਆ ਕਿ ਇਹਨੂੰ ਇੱਥੋਂ ਹਟਾਇਆ ਜਾਵੇ, ਲੋਕਾਂ ਦੀਆਂ ਜਾਨਾਂ ਬਚਾਈਆਂ ਜਾਣ। ਪਹਿਲਾਂ ਹੀ ਮੁਕੇਰੀਆਂ ਤੋਂ gurdaspur ਰੋਡ ਜਿਹੜਾ ਇਹ ਬਹੁਤ ਛੋਟਾ ਰੋਡ ਆ, ਟ੍ਰੈਫਿਕ ਬਹੁਤ ਜ਼ਿਆਦਾ ਵਾ। ਡੇਲੀ ਇੱਥੇ ਚਾਰ ਤੋਂ ਪੰਜ ਜਿਹੜੇ ਹਾਦਸੇ ਵਾਪਰਦੇ ਆ, ਕੀਮਤੀ ਜਾਨਾਂ ਜਾ ਰਹੀਆਂ, ਕੋਈ ਇੱਧਰ ਧਿਆਨ ਨਹੀਂ ਦੇ ਰਿਹਾ। ਤੇ ਜਦੋਂ ਪਬਲਿਕ ਨੇ ਫਿਰ ਗੁੱਸੇ 'ਚ ਆ ਕੇ, ਰੋਹ 'ਚ ਆ ਕੇ ਕੋਈ ਫਿਰ ਜਾਮ ਲਾਇਆ ਜਾਂ ਧਰਨਾ ਦਿੱਤਾ ਤੇ ਫੇਰ ਪ੍ਰਸ਼ਾਸਨ ਜਾਗੂਗਾ। ਤੇ ਪਹਿਲਾਂ ਹੀ ਇਹਦਾ ਹੱਲ ਕੀਤਾ ਜਾਣਾ ਚਾਹੀਦਾ। ਇੰਨੀ ਮੇਰੀ ਬੇਨਤੀ ਪ੍ਰਵਾਨ ਕਰਨ ਜੀ।
ਸੋ ਦੁਕਾਨਦਾਰ ਵੀਰ ਹੋਰ ਵੀ ਨੇ ਸਾਡੇ ਨਾਲ। ਇੱਥੇ ਅਕਸਰ ਹੀ ਹਾਦਸੇ ਵਾਪਰਦੇ ਰਹਿੰਦੇ ਨੇ, ਪਹਿਲਾਂ ਵੀ ਕਈ ਵਾਰ ਖਬਰਾਂ ਪ੍ਰਕਾਸ਼ਿਤ ਹੋਈਆਂ ਨੇ। ਜਿਹੜੇ ਅਧਿਕਾਰੀ ਨੇ PWD ਦੇ, ਉਹਨਾਂ ਨੂੰ ਕੋਈ ਮਿਲ ਕੇ ਕੋਈ ਮੰਗ ਕੀਤੀ ਹੈ ਇਹਦੀ ਡਿਵਾਈਡਰ ਹਟਾਉਣ ਦੀ?
ਦੇਖੋ ਜੀ, ਮੰਗ ਪੱਤਰਕਾਰ ਸਾਹਿਬ, ਤੁਸੀਂ ਸਾਰੇ ਤੁਹਾਡੀਆਂ ਖਬਰਾਂ ਸੁਣਦੇ ਹੀ ਆਉਂਦੇ ਆ, ਰੋਜ਼ ਨਿੱਤ ਐਕਸੀਡੈਂਟ ਹੁੰਦੇ। ਇਹਦੇ ਵਿੱਚ ਅਜੇ ਸ਼ੁਕਰ ਅਸੀਂ ਕਰਦੇ ਹਾਂ ਵੀ ਅਜੇ ਕਿਸੇ ਦੇ ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ, ਪਰ ਬਹੁਤ ਭੈੜਾ ਇਹਨਾਂ ਨੇ ਡਿਵਾਈਡਰ ਬਣਾਇਆ ਵਾ, ਇਹਦੀ ਲੋੜ ਹੈ ਨਹੀਂ। ਸਾਡੇ ਸ਼ਾਲੇ ਚੌਂਕ 'ਚ ਤੁਸੀਂ ਘੁੰਮ ਕੇ ਸਾਰੇ ਵੇਖ ਲਿਓ, ਇੱਕ ਤੇ ਪਿੱਪਲ ਕਰਕੇ ਉਹਦਾ ਬਿਲਕੁਲ ਛੋਟਾ ਵਾ, ਵੱਡੀ ਗੱਡੀ ਓਵਰਟੇਕ ਹੋ ਜਾਂਦੀ ਵਾ, ਇਸ ਰੋਡ ਤੇ ਨਹੀਂ ਹੁੰਦੀ, ਦੂਜੇ ਗਲਤ ਸਭ ਪਾਸੇ ਹੁੰਦੀ ਆ। ਇਹ ਅਸੀਂ ਮੰਗ ਕਰਦੇ ਹਾਂ PWD ਮਹਿਕਮੇ ਅੱਗੋਂ, ਉਹ ਮੌਜੂਦਾ ਸਰਕਾਰ ਵੱਲੋਂ ਵੀ ਖਾਸ ਕਰਕੇ gurdaspur ਜਿਹੜੇ ਰੋਡ ਨਿਕਲਦੇ ਆ ਨਾ, ਸਾਰਿਆਂ ਤੋਂ ਜ਼ਿਆਦਾ ਟ੍ਰੈਫਿਕ ਪੁਰਾਣੇ ਸ਼ਾਲਾ ਮੁਕੇਰੀਆਂ ਰੋਡ ਤੇ ਆ। ਇਹ ਤੁਸੀਂ ਭਾਵੇਂ ਸਰਚ ਮਾਰ ਕੇ ਵੇਖ ਲਿਓ। ਇੱਥੇ ਇਹਨੂੰ ਚੌੜਾ ਕਰੋ, ਇਹਦਾ ਪੱਧਰ ਜਿਹੜਾ ਚੌੜਾ ਕਰੋ, ਟ੍ਰੈਫਿਕ ਬਹੁਤ ਆ। ਇਹ ਡਿਵਾਈਡਰ ਬਣਾਉਣੇ ਇਹ ਬੇਬੁਨਿਆਦ ਆ ਪੁਰਾਣੇ ਸ਼ਾਲੇ ਵਿੱਚ, ਇਹਦਾ ਕੋਈ ਮੁੱਲ ਨਹੀਂ ਗਾ। ਇਹ ਸਿਰਫ ਹਾਦਸਿਆਂ ਦਾ ਕਾਰਨ ਬਣ ਡਿਆ ਵਾ। ਅਸੀਂ ਤੇ ਡਰ ਜਾਂਦੇ ਹਾਂ, ਤੁਹਾਨੂੰ ਸੱਚੀ ਦੱਸੀਏ, ਰਾਤ ਸਵੇਰੇ ਆਉਂਦੇ ਨਾ ਇੱਥੇ, ਅਸੀਂ ਡਰੇ ਹੁੰਦੇ ਹਾਂ ਵੀ ਕੋਈ ਨਾ ਕੋਈ ਜ਼ਰੂਰ ਵੱਜਾ ਹੋਣਾ। ਇਹ ਕਰਕੇ ਸਾਡੀ ਮੰਗ ਆ ਵੀ ਇਹਨੂੰ ਜਲਦ ਤੋਂ ਜਲਦ ਇਹਨੂੰ ਹਟਾਇਆ ਜਾਵੇ, ਇਹਦੀ ਕੋਈ ਲੋੜ ਨਹੀਂ ਗੀ। ਇਹ ਹਾਦਸਿਆਂ ਦਾ ਕਾਰਨ ਬਣਿਆ। ਮੇਨ ਇਹਨੇ ਇਹੀ ਸਾਡਾ ਰੱਖਿਆ ਵੀ ਇਹਨੂੰ ਹਟਾਓ ਜਲਦ ਤੋਂ ਜਲਦ। ਮੈਂ ਕਿਹਾ ਅਪੀਲ ਕਰਦੇ ਹਾਂ, ਇਹਨੂੰ ਜਲਦ ਤੋਂ ਜਲਦ ਹਟਾਓ ਤੇ ਜਾਂ ਕੋਈ ਇਹਦੀ ਪੈਰਵਾਈ ਕਰੋ, ਇੱਥੇ ਕੋਈ ਨਾ ਕੋਈ ਆਪਣਾ ਜਾਂ ਬੰਦੇ ਲਾਓ।
ਠੀਕ ਹੈ ਜੀ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਜੋ ਹਾਦਸੇ ਦਾ ਸ਼ਿਕਾਰ ਹੋਇਆ ਵਿਚਾਰਾ ਡਰਾਈਵਰ ਆ ਬਜ਼ੁਰਗ, ਕਿ ਇਹ ਕੀ ਕਾਰਨ ਬਣਿਆ, ਕਿਵੇਂ ਰਾਤ ਨੁਕਸਾਨ ਹੋਇਆ ਹੈ?
ਕਾਰਨ ਤਾਂ ਜੀ ਇਹਦਾ ਇਹੀ ਹੈ, ਜੇ ਇੱਦਾਂ ਦਾ ਫੁੱਟਪਾਥ ਹੁੰਦਾ ਫਿਰ ਤਾਂ ਗੱਡੀ ਉੱਪਰ ਚੜ੍ਹ ਕੇ ਵੱਜ ਰਹਿਣਾ।
ਹਾਂਜੀ।
ਇਹਦੇ ਕਾਰਨ ਹੀ ਹੋਇਆ ਜੀ ਸਾਰਾ ਹਾਦਸਾ। ਮੂਹਰੇ ਧੁੰਦ ਸੀਗੀ ਗੱਡੀ ਦੀ, ਕਟਾਈ ਕਰਨ ਲੱਗਿਆ ਆ ਕੇ ਇਹ 'ਚ ਵੱਜੀ।
ਅੱਛਾ ਜੀ, ਕੀ ਲੱਦਿਆ ਗੱਡੀ ਤੇ?
ਬਜਰੀ ਹੈ ਜੀ, ਅੰਡਰਲੋਡ ਹੀ ਹੈ, ਤਿੰਨ ਕੁ ਸੈਂਕੜਾ ਮਾਲ।
ਕਿੱਥੋਂ ਕਿੱਥੋਂ ਲੱਦੀ?
ਆਪਣੇ ਦੀਨਾ ਨਗਰੋਂ।
ਜਾਣਾ ਕਿੱਥੇ ਸੀ?
ਮਲੇਰਕੋਟਲੇ।
ਠੀਕ ਹੈ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਘੱਟੋ ਘੱਟ 2-2.5 ਲੱਖ ਦਾ ਹੋ ਗਿਆ ਜੀ।
ਕੋਈ ਸੱਟ ਪੇਟ ਤਾਂ ਨਹੀਂ ਲੱਗੀ?
ਨਾ, ਬਚਾਓ ਰਹਿ ਗਿਆ ਜੀ ਸੱਟ ਫੇਟ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਕਸਰ ਹੀ ਅਜਿਹੇ ਹਾਦਸੇ ਜਦੋਂ ਵਾਪਰਦੇ ਨੇ ਤੇ ਗੱਡੀਆਂ ਦਾ ਜਿਹੜਾ ਕੀਮਤੀ ਗੱਡੀਆਂ ਦਾ ਵੱਡਾ ਨੁਕਸਾਨ ਹੋ ਜਾਂਦਾ, ਲੋਕ ਫੱਟੜ ਵੀ ਹੁੰਦੇ ਨੇ। ਬੇਸ਼ੱਕ ਇਸ ਡਿਵਾਈਡਰ ਦੇ ਨਾਲ ਨਿੱਤ ਹਾਦਸੇ ਵਾਪਰਦੇ ਨੇ, ਪਰਮਾਤਮਾ ਦੀ ਕਿਰਪਾ ਦੇ ਨਾਲ ਹਾਲੇ ਤੱਕ ਕਿਸੇ ਦੀ ਜਾਨ ਤਾਂ ਨਹੀਂ ਗਈ ਇੱਥੇ, ਪਰ ਨੁਕਸਾਨ ਬਹੁਤ ਵੱਡੇ ਹੁੰਦੇ ਨੇ। ਇਸ ਕਰਕੇ ਪਹਿਲਾਂ ਹੀ ਕਈ ਹਾਦਸੇ, ਚਾਹੇ ਚਾਵੇ ਵਾਲੀ ਸਾਈਡ ਤੇ, ਚਾਹੇ ਇੱਧਰ ਦੂਸਰੀ ਸਾਈਡ ਤੇ ਮੁਕੇਰੀਆਂ ਵਾਲੀ ਸਾਈਡ ਤੇ, ਵੱਡੇ ਹਾਦਸਿਆਂ ਨਾਲ ਲੋਕਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ, ਜਿਸ ਦਾ ਮੁੱਖ ਕਾਰਨ ਹੈ ਕਿ ਰੋਡ ਜਿਹੜਾ ਵਾ ਬਿਲਕੁਲ ਤੰਗ ਪੈ ਚੁੱਕਾ ਵਾ, ਆਵਾਜਾਈ ਜਿਹੜੀ ਹੈ ਭਾਰੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇਹ ਰੋਡ ਜਿਹੜਾ ਵਾ ਇਹ ਹਿਮਾਚਲ ਪ੍ਰਦੇਸ਼ ਨੂੰ, ਜਲੰਧਰ ਨੂੰ, ਦਿੱਲੀ ਮੇਨ ਲਾਈਨ ਨੂੰ ਜਿਹੜਾ ਜੋੜਦਾ, ਉੱਥੇ ਹੀ ਜਿਹੜੀ ਲੋਕਲ ਆਵਾਜਾਈ ਹੈ ਇੱਥੇ ਗੰਨੇ ਦੀਆਂ ਟਰਾਲੀਆਂ ਦੀ ਜਾਂ ਲੋਕਲ ਜਿਹੜੀ ਵਾਹਨ ਨੇ ਉਹਨਾਂ ਦੀ ਭਾਰੀ ਗਿਣਤੀ ਹੋਣ ਕਾਰਨ ਜਿਹੜੀ ਇਲਾਕੇ ਦੀ ਮੁੱਖ ਮੰਗ ਹੈਗੀ ਆ ਕਿ ਇਸ ਨੂੰ ਡਿਵਾਈਡਰ ਨੂੰ ਇਹਦੇ ਵਿੱਚੋਂ ਹਟਾਇਆ ਜਾਵੇ। ਇਹ ਡਿਵਾਈਡਰ ਜਿਹੜਾ ਵਾ ਲੋਕਾਂ ਦੀ ਜਾਨ ਦਾ ਖੌਅ ਬਣਿਆ ਹੋਇਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, gurdaspur।